ਡਿਊਟੀ ਤੇ ਜਾ ਰਹੀ ਸਕੂਲ ਟੀਚਰ ਨੂੰ ਇੱਕ ਟਿੱਪਰ ਨੇ ਦਰੜ ਦਿੱਤਾ ਹੈ। ਦੱਸੀਏ ਕਿ ਇਸ ਹਾਦਸੇ ਦੇ ਵਿੱਚ ਮਹਿਲਾ ਟੀਚਰ ਦੀ ਹਾਲਤ ਬੇहद ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹ ਘਟਨਾ LUDHIANA ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਮਹਿਲਾ ਟੀਚਰ ਸਵੇਰੇ ਘਰ ਤੋਂ ਆਪਣੇ ਸਕੂਲ ਡਿਊਟੀ ਦੇ ਲਈ ਜਾ ਰਹੀ ਸੀ ਤੇ ਰਾਹ ਦੇ ਵਿੱਚ ਟਿੱਪਰ ਦੇ ਵੱਲੋਂ ਉਸ ਨੂੰ ਦਰੜ ਦਿੱਤਾ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਮਹਿਲਾ ਦਾ ਸੱਜਾ ਪਾਸਾ ਕਾਫੀ ਬੇ- ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਸਦੇ ਹੱਥ ਦੇ ਉੱਪਰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਪੈਰ ਅ, ਜਿਹੜੀ ਲੱਤ ਹੈ ਉਸ ਦੇ ਉੱਪਰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਹੁਣ ਉਸ ਨੂੰ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਸ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਟਿੱਪਰ ਚਾਲਕ ਅ, ਫਰਾਰ ਹੋ ਚੁੱਕਿਆ ਹੈ। ਟਿੱਪਰ ਦਾ ਡਰਾਈਵਰ ਜੋ ਸੀਗਾ ਉਹ ਮੌਕੇ ਤੋਂ ਫਰਾਰ ਹੋਇਆ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਟਿੱਪਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਜ਼ਬਤ ਕਰ ਲਿਆ ਗਿਆ ਤੇ ਇਸ ਮਾਮਲੇ ਦੀ ਜਾਂਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹੋ।
ਸਵੇਰੇ ਸਕੂਲ ਲਈ ਜਾ ਰਹੇ ਸੀ ਡਿਊਟੀ, ਜਿਸ ਸਾਨੂੰ ਇੰਸੀਡੈਂਟ ਦੱਸਿਆ ਮੈਮ ਨੇ ਕਿ ਪਿੱਛੇ ਟਿੱਪਰ ਨੇ ਹਿੱਟ ਕੀਤਾ ਉਹਨਾਂ ਨੂੰ ਅਤੇ ਹੈਂਡ ਦਾ ਥੋੜ੍ਹਾ ਇਸ਼ੂ ਆਇਆ ਵਾ, ਕੱਟ ਆਫ ਹੋਇਆ ਵਾ ਅਤੇ ਲੈਗ 'ਤੇ ਉਹਨਾਂ ਦੀ ਪੇਨ ਜ਼ਿਆਦਾ ਹੋਇਆ ਵਾ, ਮੇਜਰ ਹੋਈ ਹੈ ਇੰਸੀਡੈਂਟ। ਅਤੇ ਮੋਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ ਉਹ ਮੇਨ ਪਾਰਟ ਉਹ ਆ ਵਰਧਮਾਨ ਚੌਂਕ, ਮੇਨ ਚੌਂਕ ਆ, ਉਹਦੇ ਲਾਗੇ ਚਾਰ ਸਕੂਲ ਹੈਗੇ ਆ। ਨਾ ਉੱਥੇ ਮੋਰਨਿੰਗ ਕੋਈ ਲਾਈਟਿੰਗਸ ਵਗੈਰਾ ਦਾ ਇਸ਼ੂ ਹੈਗਾ ਵਾ, ਲਾਈਟਾਂ ਵੀ ਨਹੀਂ ਚੱਲਦੀਆਂ। ਅਤੇ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਉੱਥੇ ਜਿਹੜੀ ਖੜ੍ਹੀ ਹੋਵੇ ਉੱਥੇ ਕਿ ਬੱਚਿਆਂ ਨੂੰ ਕ੍ਰੋਸ ਰੋਡ ਕ੍ਰੋਸ ਕਰਾ ਰਹੇ, ਕੋਈ ਉੱਥੇ ਹੈ ਨਹੀਂ ਇੱਦਾਂ ਦੀ ਸੇਫਟੀ ਹੈ ਹੀ ਨਹੀਂ। ਕਿ ਮੇਰੀ ਵੀ ਗੁੜੀਆ ਜਾਂਦੀ ਸੀਗੀ ਉੱਥੇ, ਉਨਤਾਲੀ ਸੈਕਟਰ ਪੜ੍ਹਦੇ ਆ, ਅਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਜਾਂ ਲੇਡੀਜ਼ ਲਈ ਕਿ ਜਿਵੇਂ ਟਰੱਕ ਜਾਂਦੇ ਆ।
ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਇਹ ਹਾਦਸਾ ਹੋਇਆ? ਤੇ ਪਰ ਜਿੱਦਾਂ ਨੀਤੂ ਅਰੋੜਾ ਮੈਡਮ ਨੇ ਦੱਸਿਆ ਕਿ ਮੈਂ ਖੁਦ ਇਹਨਾਂ ਨੂੰ ਸੀਐਮਸੀ ਵਿੱਚ ਲੈ ਕੇ ਆਈ ਹਾਂ ਤੇ ਉੱਥੇ ਪਰਿਵਾਰ ਪਹੁੰਚਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਸਰ?
ਇੰਸੀਡੈਂਟ ਤੋਂ ਬਾਅਦ ਦਸ ਮਿੰਟ ਬਾਅਦ ਹੀ ਫੋਨ ਆਇਆ ਸੀਗਾ ਅੰਕਲ ਜੀ ਨੂੰ ਅਤੇ ਨਾਲ ਹੀ ਉਹ ਪਹੁੰਚ ਗਏ ਸੀਗੇ ਅਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ 'ਚ ਆਪਣੇ ਉੱਥੇ ਸੀ ਐਮ ਸੀ ਆਏ ਆ।
ਆਏ ਦਿਨ ਲਗਾਤਾਰ ਟਿੱਪਰ ਜਿਹੜੇ ਨੇ ਲਗਾਤਾਰ ਬੜੇ ਸਪੀਡਾਂ ਦੇ ਨਾਲ ਦੌੜ ਰਹੇ ਨੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਇੱਧਰ ਉੱਧਰ ਡਰਾਈਵਰ ਜਿਹੜੇ ਨੇ ਮੌਕੇ ਤੋਂ ਭੱਜ ਜਾਂਦੇ ਨੇ। ਤੇ ਕੀ ਕਾਰਵਾਈ ਚਾਹੁੰਦੇ ਹੋ ਇਸ ਤਰੀਕੇ ਨਾਲ ਟਿੱਪਰ ਦੇ?
ਕਾਰਵਾਈ ਇਹਨਾਂ 'ਤੇ ਸਖਤ ਕੀਤੀ ਜਾਵੇ।
ਇਹਨਾਂ ਨਾਲ ਇਹਨਾਂ ਨੂੰ ਚਾਹੀਦਾ ਕਲੀਨਰ ਚਾਹੀਦਾ, ਕਲੀਨਰ ਨਾਲ ਚਾਹੀਦਾ।
ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ, ਜਾਂ ਤਾਂ ਨਾਲ ਇਹਨਾਂ ਨੂੰ ਪ੍ਰੋਵਾਈਡ ਕਰਨ ਕੋਈ ਪਰਸਨ ਨਾਲ ਹੋਵੇ, ਕਿ ਨਾਲੇ ਸਪੀਡ ਲਿਮਿਟ ਇਹਨਾਂ ਦੀ ਥੋੜ੍ਹੀ ਸਹੀ ਕੀਤੀ ਜਾਵੇ, ਕਿ ਜਿਵੇਂ ਸਵੇਰੇ ਸਵੇਰੇ ਭਜਾਉਂਦੇ ਨੇ ਕਿ ਇਹਨਾਂ ਨੇ ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹਨਾਂ 'ਤੇ ਵੀ ਥੋੜ੍ਹਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਨ ਕੁਛ।
ਕੰਟਰੋਲ ਕਰਨ।
ਸਕੂ ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਅਤੇ ਕਾਫੀ ਜਾਮ ਸੀਗਾ ਉੱਥੇ। ਮੇਰੇ ਖਿਆਲ ਘੱਟੋ ਘੱਟ ਨਾ ਨਾ ਕਰਦੇ ਵੀ ਸੌ ਤੋਂ ਉੱਪਰ ਗੱਡੀਆਂ ਖੜ੍ਹੀਆਂ ਸੀ ਚਾਰੋਂ ਚੌਂਕ ਦੇ ਸਾਈਡ 'ਤੇ। ਜਦੋਂ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ, ਤਾਂ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਉਣ ਲਈ ਤੜਫ ਰਹੀ ਸੀ, ਜਿਹਦਾ ਰਾਈਟ ਹੈਂਡ ਔਰ ਰਾਈਟ ਸਾਈਡ ਦੀ ਲੈਗ ਬੋਡੀ ਪਾਰਟ ਤੋਂ ਸੈਪਰੇਟ ਹੋ ਚੁੱਕੀ ਸੀ, ਜਿਹਦੇ 'ਚੋਂ ਥੰਮ ਤਾਂ ਬਿਲਕੁਲ ਹੀ ਖਤਮ ਹੋ ਚੁੱਕਾ ਸੀਗਾ। ਅਤੇ ਦੇਖਣ 'ਤੇ ਇਹ ਲੱਗ ਰਿਹਾ ਸੀ ਲੋਕ ਇਮੋਸ਼ਨਲੈਸ ਹੋ ਚੁੱਕੇ ਨੇ ਬਿਲਕੁਲ। ਉਹਨਾਂ ਦੇ ਆਲੇ ਦੁਆਲੇ ਗੱਡੀਆਂ ਨਿਕਲ ਰਹੀਆਂ ਸੀ। ਪੁੱਛ ਕੇ ਫਿਰ ਸਫਾਈ ਕਰਮਚਾਰੀ ਅਤੇ ਕੁਛ ਲੋਕਾਂ ਨੇ ਮੇਰੀ ਹੈਲਪ ਕਰਕੇ ਪੂਰਾ ਏਰੀਆ ਉੱਥੇ ਜਿਹੜਾ ਟਰੈਫਿਕ ਸੀਗਾ ਉਹ ਰੋਕਿਆ ਗਿਆ। ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ, ਅਸੀਂ ਗੱਡੀ 'ਚ ਪਾ ਕੇ ਮੈਮ ਨੂੰ ਲੈ ਕੇ ਆਏ ਹਾਂ ਅਤੇ ਹੁਣ ਮੈਮ ਸੇਫ ਨੇ। ਅਤੇ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ ਕਿ ਪਲੀਜ਼ ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ ਅਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ, ਥੋੜ੍ਹੀ ਜਿਹੀ ਇਨਸਾਨੀਅਤ ਜਗਾਓ। ਜੇ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ, ਅਤੇ ਨਹੀਂ, ਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲਿੱਤਾ ਜਾਏਗਾ, ਸਿਰਫ ਉਹ ਜ਼ਿੰਦਗੀ ਸੇਫ ਕਰੇ ਅਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ।
ਮੈਮ, ਕਿੰਨੇ ਵਜੇ ਦਾ?
ਉਹ ਸਵੇਰੇ ਇਤਲਾਹ ਮਿਲੀ ਸੀ ਵੀ ਵਰਧਮਾਨ ਚੌਂਕ 'ਚ ਐਕਸੀਡੈਂਟ ਹੋ ਗਿਆ। ਸਾਡਾ ਐਸਏ ਅਵਤਾਰ ਸਿੰਘ ਮੌਕੇ 'ਤੇ ਗਿਆ ਸੀਗਾ। ਇੱਕ ਮੈਡਮ ਸੀਗੀ ਕਿਰਤੀ ਅਰੋੜਾ, ਡੀਸੀਐਮ ਸਕੂਲ 'ਚ ਪੜ੍ਹਾਉਂਦੇ ਸੀਗੇ। ਉਹ ਐਕਟਿਵਾ 'ਤੇ ਆ ਰਹੇ ਸੀ, ਉਹ ਟਿੱਪਰ ਦੇ ਥੱਲੇ ਆਉਣ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਨੂੰ ਹਸਪੀਟਲ ਦਾਖਲ ਕਰਾਤਾ ਤੇ ਟਿੱਪਰ ਜਿਹੜਾ ਲਿਆ ਕੇ ਥਾਣੇ ਲੈ ਆਂਦਾ, ਉਹਦੀ ਸਾਰੀ ਤਹਿਕੀਕਾਤ ਕਰ ਰਹੇ ਹਾਂ। ਤਫਤੀਸ਼ ਦੌਰਾਨ ਸਾਰਾ ਕੁਝ ਦੇਖਦੇ ਹਾਂ।
ਸਰ, ਕਿੱਦਾਂ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਦਾ ਸੀਗਾ ਜਾਂ ਟਿੱਪਰ ਕਿੱਥੇ ਦਾ ਸੀ?
ਡਰਾਈਵਰ ਹੁਣ ਆ ਬੁਲਾ ਰਹੇ ਅਸੀਂ, ਸਾਰੀ ਉਹ ਓਨਰ ਦੇਖ ਰਹੇ ਹਾਂ ਬੁਲਾ ਕੇ, ਓਨਰ ਨੂੰ ਬੁਲਾ ਕੇ ਡਰਾਈਵਰ ਨੂੰ ਪੇਸ਼ ਕਰਾਂਗੇ।
ਸਰ, ਆਏ ਦਿਨ ਲਗਾਤਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਐਕਸੀਡੈਂਟ ਹੁੰਦੇ, ਮੇਨ ਨਾਕਿਆਂ ਦੇ ਉੱਤੇ, ਜਿੱਥੇ ਨਾਕੇ ਲੱਗੇ ਹੁੰਦੇ ਉੱਥੇ ਐਕਸੀਡੈਂਟ ਹੁੰਦੇ, ਕਿਉਂ ਹੁੰਦੇ, ਕੀ ਰੀਜ਼ਨ
ਲਾਈਟ ਕਰਕੇ ਹੋ ਗਿਆ ਨਾ, ਜਾਂ ਤਾਂ ਹੁਣ ਤਾਂ ਹੁਣ ਮੌਕੇ ਤੇ ਥੋੜ੍ਹਾ ਹੁਣ ਬਹੁਤ ਤਹਿਕੀਕਾਤ ਸਾਰੀ ਗੱਲ ਸਾਹਮਣੇ ਆਏਗੀ। ਮੈਡਮ ਨੂੰ ਜਾ ਕੇ ਬਿਆਨ ਹਾਸਲ ਕਰਾਂਗੇ ਕੀ ਗੱਲ ਹੋਈ ਹੈ।
ਜੀ?
ਹਾਂ, ਉਹ ਸਾਰਾ ਅਸੀਂ ਇੱਧਰ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਦੇ।
ਸਰ, ਅ, ਕੀ ਆ- ਅ, ਆਸ਼ਵਾਸਨ ਦਿੱਤਾ ਗਿਆ ਪਰਿਵਾਰ ਨੂੰ, ਕੀ ਇਨਸਾਫ ਦਿੱਤਾ ਜਾਊ?
ਬਸ ਹੁਣ ਅਸੀਂ ਡਰਾਈਵਰ ਪਕੜ ਕੇ ਸਾਰਾ ਪਰਚਾ ਦਰਜ ਕਰਾਂਗੇ, ਜਿਵੇਂ ਸਾਰੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।